ਪਤਾ ਨਹੀਂ ਕਿੱਥੇ ਚਲ ਗਿਆ ਇਹਦਾ ਪਿਓ। ਕਹਿ ਕੇ ਤੇ ਗਏ ਸੀ ਵੀ ਆਉਣਾ ਵਾ ਤਾਂ ਫੜਾ ਦੀ ਮੈਨੂੰ, ਪਤਾ ਨਹੀਂ ਕਿੱਧਰ ਨੂੰ ਜਾ ਕੇ ਵਿਆਹ ਹੀ ਗਏ ਉੱਥੇ। ਬੰਦਾ ਆ ਹੀ ਜਾਂਦਾ ਵਾ, ਟਾਈਮ ਨਾਲ ਜਾਣ, ਟਾਈਮ ਨਾਲ ਚੀਜ਼ ਦੇ ਕੇ ਆਉਣ ਤੇ ਟਾਈਮ ਨਾਲ ਅਗਲੇ ਕੰਮ ਕਰਨ ਸਾਰਾ ਹੀ। ਠੀਕ ਹੈ, ਲੈ ਆ ਹੀ ਗਏ ਆ। ਤੁਹਾਨੂੰ ਕਦੋਂ ਦੀ ਡੀਕਣ ਡਈ ਆ ਮੈਂ, ਕਿੱਥੇ ਚਲ ਗਏ ਸੀ?
ਉਹ ਜਾਣਾ ਜੂਣਾ ਕਿੱਥੇ ਸੀ?
ਹੂੰ।
ਉਹ ਮੈਂ ਕਿਹਾ ਚੱਲ ਕਣਕ ਵਢਾਉਂਦੇ ਆ, ਤੇ ਉਹ ਵੇਖਣ ਦਾ ਛਿੱਟਾ ਸੁੱਟਾ ਜਿਹਾ ਭੁਰ ਕੇ ਸੁੱਕ ਗਈ ਕਣਕ ਤੇ।
ਅੱਛਾ, ਚੱਲ ਉਹ ਤਾਂ ਠੀਕ ਵਾ, ਪਹਿਲਾਂ ਆੜਾ ਜ਼ਰੂਰੀ ਕੰਮ ਆ ਨਾ ਉਹ ਕਰੋ, ਜਾ ਕੇ ਤੇ ਭਾਜੀ ਨੂੰ ਫੜਾ ਕੇ ਆਓ ਟਾਈਮ ਨਾਲ ਹੀ।
ਆਹ ਚੱਲ ਠੀਕ ਆ।
ਆਹੋ, ਤੇ ਮੇਰੀ ਗੱਲ ਸੁਣੋ, ਭਾਜੀ ਨੂੰ ਕਿਹੋ ਵੀ ਪਾਸਪੋਰਟ ਧਿਆਨ ਨਾਲ ਰੱਖਣ, ਤੁਹਾਨੂੰ ਪਤਾ ਹੀ ਆ ਨਾ।
ਹੈਂ? ਮੇਰੇ ਮੇਰੀ ਗੱਲ ਸੁਣ ਲਾ, ਉਹ ਨਿਆਣੇ ਆ, ਇੰਨਾ ਕਾਰੋਬਾਰ ਉਹ ਵੀ ਸਾਂਭ ਕੇ ਰੱਖਦੇ ਆ ਆਪਣਾ। ਹੈਂ, ਤੇਰਾ ਪਾਸਪੋਰਟ ਕਿਤੇ ਚੱਲ ਚੱਲਿਆ ਉਹਨਾਂ ਦੇ ਘਰੋਂ?
ਉਹ ਨਹੀਂ ਨਹੀਂ, ਫਿਰ ਵੀ ਤੁਹਾਨੂੰ ਪਤਾ ਹੀ ਆ ਨਾ, ਦੁਬਾਰਾ ਬਣਾਉਣਾ ਬੜਾ ਮੁਸ਼ਕਲ ਹੁੰਦਾ ਵਾ।
ਹੈਂ? ਓਏ ਆਹੋ, ਇਹ ਗੱਲ ਤੇਰੀ ਠੀਕ ਆ।
ਆਹੋ ਤੇ
ਚੱਲ ਕੋਈ ਨਹੀਂ, ਉਹ ਕਿਹੜੇ ਨਿਆਣੇ ਆ।
ਆਹੋ, ਤੇ ਪਰ ਇੱਕ ਵਾਰੀ ਕਹਿ ਆਪਣੇ ਵੱਲੋਂ ਵੀ ਸਾਂਭ ਕੇ ਰੱਖਿਓ ਚੰਗਾ।
ਆਹੋ। ਚੱਲ ਠੀਕ ਆ।
ਆਹੋ, ਤੇ ਚੰਗੀ ਤਰ੍ਹਾਂ ਗੱਲ ਕਰ ਲਿਓ ਉਹਨਾਂ ਨਾਲ, ਨਾਲੇ ਨਾ ਪੁੱਛ ਲਿਓ ਚੰਗੀ ਤਰ੍ਹਾਂ ਵੀ ਪੰਦਰਾਂ ਦਿਨਾਂ ਵਿੱਚ ਆਊਗਾ ਕਿ ਜਾਂ ਮਹੀਨੇ ਬਾਅਦ ਆਊਗਾ, ਠੀਕ ਆ ਨਾ?
ਉਹ ਚੱਲ ਕੋਈ ਨਹੀਂ, ਭਾ ਵੱਡਾ ਸਿਆਣਾ ਹੀ ਆ, ਉਹਨੇ ਕਿਹੜਾ ਕੋਈ ਨਵਾਂ ਕੰਮ ਕਿਸੇ ਦਾ ਕਰਾਉਣਾ ਵਾ? ਹੈਂ, ਉਹਨੂੰ ਸਾਰਾ ਪਤਾ ਪੰਦਰਾਂ ਦਿਨਾਂ ਆ ਕੇ ਜਾਂ ਮਹੀਨੇ ਬਾਅਦ ਆਉਣਾ ਵਾ। ਤੇ ਕੋਈ ਨਹੀਂ, ਮੈਂ ਬਾਕੀ ਨਾ ਨਿਰਖਣਾ ਪੁੱਛ ਕੇ ਆਉਂਗਾ।
ਚੰਗੀ ਤਰ੍ਹਾਂ ਗੱਲ ਕਰਕੇ ਆਇਓ ਸਾਰੀ, ਠੀਕ ਵਾ ਨਾ?
ਆਹੋ।
ਚੱਲ ਜਾਓ ਫਿਰ ਟਾਈਮ ਦੇ ਨਾਲ।
ਚੱਲ ਠੀਕ ਆ ਫਿਰ। ਹੈਂ?
ਆਹੋ, ਛੇਤੀ ਆ ਜਾਇਓ, ਹੁਣ ਉੱਥੇ ਨਾ ਬਹਿ ਰਿਓ।
ਆਹੋ। ਯਾਰ ਜਾ ਜਾਣਾ ਉਹਨਾਂ ਤੇ ਦੋ ਮਿੰਟ ਤਾਂ ਲੱਗ ਹੀ ਜਾਂਦੇ ਕਿਤੇ ਲਾਗੇ ਬਹਿਣ ਖਲੋਣ ਗਿਆ।
ਚੰਗਾ ਜਾਓ।
ਆਹੋ।
ਚੱਲ ਸ਼ੁਕਰ ਆ ਮਾਲਕਾ, ਮੇਰੇ ਪੁੱਤ ਦਾ ਪਾਸਪੋਰਟ ਜਾਊਗਾ, ਕੋਈ ਨਾ ਕੋਈ ਗੱਲ ਤੇ ਬਣੂਗੀ ਨਾ। ਜ਼ਿੰਦਗੀ ਰੁਲ ਗਈ ਵਿਚਾਰੇ ਦੀ ਡੰਗਰਾਂ ਦੇ ਵਿੱਚ।
ਹਾਂ ਨਹੀਂ ਕੋਈ ਨਹੀਂ, ਮੈਂ ਤੇ ਪਿੰਦਰ ਆਵਾਂਗੇ ਕਿਉਂਕਿ ਉਹ ਇੰਨਾ ਯਾਦ ਕਰਦਾ ਨਾ ਤੈਨੂੰ। ਅੱਛਾ ਆਹੋ, ਅੱਗੇ ਇੱਕ ਦਿਨ ਡਿਆ ਸੀ ਕਹਿਣ, ਮੰਮੀ ਨਿੱਕੇ ਹੁੰਦੇ ਹਾਂ ਛੁੱਟੀਆਂ ਪੈਂਦੀਆਂ ਹੁੰਦੀਆਂ ਸੀ ਤੇ ਕਿੰਨਾ ਜਾਈਦਾ, ਕਿੰਨੀ ਮਸਤੀ ਕਰੀਦੀ ਸੀ, ਨਾਲ ਮਾਮੇ ਦੇ ਨਿਆਣੇ ਵੀ ਹੋ ਜਾਣੇ। ਹਾਂ ਆਹੋ ਆਹੋ, ਨਹੀਂ ਕੋਈ ਨਹੀਂ, ਕਿਸੇ ਦਿਨ ਨਾ ਮੈਂ ਤੇ ਪਿੰਦਰ ਆਵਾਂਗੇ, ਭਾਜੀ ਤੇਰੇ ਨੂੰ ਨਹੀਂ ਲਿਆਉਣਾ, ਉਹਨਾਂ ਦਾ ਸੁਭਾਅ ਪਤਾ ਕਿੱਦਾਂ ਦਾ, ਉਹ ਤਾਂ ਕਿਤੇ ਬਹਿਣ ਹੀ ਨਹੀਂ ਦਿੰਦੇ ਤੇ। ਹਾਂ ਚੱਲ ਠੀਕ ਆ, ਮੁੰਡੇ ਨੂੰ ਲਿਆਵਾਂਗੀ ਨਾਲ। ਹਾਂ ਹੋਰ ਤੂੰ ਸੁਣਾ ਆਪਣੇ ਨਿਆਣਿਆਂ ਦਾ ਠੀਕ ਆ? ਤੁਹਾਡਾ ਨੀ ਜੀਅ ਕਰਦਾ ਉਹਨੂੰ? ਮੈਂ ਤਾਂ ਨਹੀਂ ਪਹਿਲਾਂ ਤਾਂ ਤੁਸੀਂ ਫੇਰਾ ਮਾਰ ਜਾਓ। ਚੱਲ ਚੰਗਾ ਫਿਰ ਠੀਕ ਹੈ, ਓਕੇ ਓਕੇ।
ਮੰਮੀ ਕਿਹਦਾ ਫੋਨ ਆਉਣ ਡਿਆ?
ਵੇ ਮਾਸੀ ਤੇਰੀ ਦਾ ਆਉਣ ਡਿਆ ਈ ਓ।
ਮਾਸੀ ਦਾ?
ਆਹੋ, ਬੜਾ ਯਾਦ ਕਰਨ ਡਈ ਸੀ ਤੈਨੂੰ।
ਇਹਨਾਂ ਨੂੰ ਕਿੱਥੋਂ ਚੇਤਾ ਆ ਗਿਆ?
ਲੈ ਕਦੀ ਮਾਸੀਆਂ ਨੂੰ ਵੀ ਮਾੜੇ ਲੱਗਦੇ ਭਣੇਵੇਂ।
ਮੰਮੀ ਮੈਂ ਉਦਾਂ ਇੱਕ ਗੱਲ ਡਿਆ ਸੋਚਣ, ਜਦੋਂ ਛੋਟੇ ਛੋਟੇ ਹੁੰਦੇ ਹਾਂ ਕਿੰਨਾ ਜਾਈਦਾ ਹੁੰਦਾ ਸੀ ਇਹਨਾਂ ਕੋਲ ਵੀ, ਮਾਸੀ ਹੁਣ ਆਏ ਨਾ ਕਦੀ ਨਾਨਕੇ ਚੱਲ ਜਾਣਾ, ਉਹ ਵਾਲੀਆਂ ਵੇਖ ਲਓ ਹੁਣ ਗੱਲਾਂ ਹੀ ਨਹੀਂ ਰਹੀਆਂ।
ਹਾਂ। ਪੁੱਤ ਉਹ ਤੇ ਇਹੋ ਗੱਲਾਂ ਕਰਨ ਡਈ ਸੀ ਵੀ ਇੰਨੀਆਂ ਕਿਤੇ ਵਧੀਆ ਦਿਨ ਲੰਘੇ, ਕੋਈ ਕਹਿਣ ਦੀ ਗੱਲ ਨਹੀਂ। ਤੇ ਦਸ ਦਸ ਪੰਦਰਾਂ ਪੰਦਰਾਂ ਦੇ ਨਿਆਣੇ ਇਕੱਠੇ ਹੁੰਦੇ ਹੁੰਦੇ ਸੀ।
ਤੇ ਹੋਰ ਉਦੋਂ ਵੇਖ ਲਓ ਸਾਧਨ ਹੈ ਨਹੀਂ ਕੋਲ, ਬੱਸਾਂ ਤੇ ਜਾਈਦਾ ਸੀ, ਔਖੇ ਵੀ ਹੁੰਦੇ ਤਾਂ ਵੀ ਜਾਈਦਾ।
ਨਾ, ਬੱਸਾਂ ਤੇ।
ਤੇ ਹੁਣ ਸਾਰੀਆਂ ਚੀਜ਼ਾਂ ਹੈਗੀਆਂ ਨੇ, ਆਖੀਦਾ ਵੀ ਨਹੀਂ ਘਰੇ ਰਹੀਏ।
ਮਠੋਲੇ ਅੱਡੇ 'ਚੋਂ ਤੁਰ ਕੇ ਆਉਣਾ ਤੇ ਨਿਆਣਿਆਂ ਭੱਜੇ ਆਉਣਾ ਵੀ ਅਸੀਂ ਨਾਨਕਿਆਂ ਨੂੰ ਜਾਣ ਡਏ ਆ, ਕਿਸੇ ਨੇ ਕਹਿਣਾ ਅਸੀਂ ਭੂਆ ਕੋ ਜਾਣ ਡਏ ਆ।
ਆ ਤੇ ਫੇਰ
ਤੇ ਹੁਣ ਹੁਣ ਤੇ ਕਿਤੇ ਨਿਆਣੇ ਇੱਕ ਲੰਘ ਨਹੀਂ ਪੁੱਟਦੇ।
ਹੂੰ ਮੰਮੀ ਪਹਿਲਾਂ ਵਾਲੀਆਂ ਗੱਲਾਂ ਵੀ ਨਹੀਂ ਜੇ ਰਹੀਆਂ ਹੁਣ, ਲੋਕਾਂ 'ਚ ਉਹ ਪਿਆਰ ਹੈ ਨਹੀਂ ਜੀ।
ਨਾ ਪੁੱਤ, ਨਹੀਂ ਘਟ ਗਿਆ ਓਦਾਂ, ਪਰ ਓਦਾਂ ਤੁਹਾਡਾ ਬਥੇਰਾ ਹੀ ਓ।
ਹੂੰ ਹੁਣ ਸਿਰਫ ਆਹੋ ਚਲੋ ਮੰਮੀ ਜੇ ਕੋਈ ਕਰੇ ਤੇ ਫੇਰ ਹੀ ਹੈ ਨਾ, ਹੁਣ ਮਾਸੀ ਵੀ ਕਿੰਨਾ ਕਰਦੀ ਹੈ ਤਾਂ ਹੀ ਹੈ।
ਹੂੰ। ਨਹੀਂ, ਮਾਸੀ ਦੇ ਭਰਾਵਾ ਬ- ਬਹੁਤ ਜ਼ਿਆਦਾ ਕਰਦੀ ਆ, ਭੂਆ ਕਿਹੜੀਆਂ ਘੱਟ ਨੇ, ਉਹ ਵੀ ਬਥੇਰਾ ਕਰਦੀਆਂ।
ਆਹੋ ਆਹੋ ਚਲੋ। ਤੇ ਮੈਂ ਕਿਹਾ ਵੀ ਮੈਂ ਚੱਲਿਆ ਸ਼ਹਿਰ ਨੂੰ, ਕੋਈ ਚੀਜ਼ ਤੇ ਨਹੀਂ ਮੰਗਾਉਣੀ?
ਹਾਂ, ਚੀਜ਼ ਪੁੱਤ ਜਿਹੜੀ ਤੇਰਾ ਜੀ ਕਰਦਾ ਕੋਈ ਲੈ ਆਵੀਂ, ਕੋਈ ਗੱਲ ਨਹੀਂ।
ਨਹੀਂ ਨਹੀਂ ਸੌਦਾ ਪੱਤਾ।
ਸੌਦਾ ਤਾਂ ਜੇ ਹੈਗਾ ਵਾ ਬਾਊ।
ਅੱਛਾ ਚਲੋ ਠੀਕ ਆ, ਮੈਂ ਕਿਹਾ ਪੁੱਛ ਲੈਣਾ ਕਰੀ।
ਹਾਂ, ਸਾਰਾ ਸੌਦਾ ਹੈਗਾ ਵਾ। ਓਦਾਂ ਵੇਖ ਲਈ ਜੇ ਕੋਈ ਫਲ ਫੁੱਲ ਲਿਆਉਣਾ, ਨਵ ਨੂੰ ਪੁੱਛ ਲਈ।
ਉਹ ਮੰਮੀ ਇਹੋ ਜਿਹਾ ਕੰਮ ਤੁਸੀਂ ਆਪ ਹੀ ਵੇਖ ਲਿਓ ਫਿਰ, ਫਲ ਫਰੂਟਾਂ ਵੱਲ ਮੇਰੇ ਕੋ ਨਹੀਂ ਜਾਇਆ ਜਾਣਾ, ਉਹ ਪਰਲੇ ਬੰਨੇ ਜਾਣਾ ਪੈਣਾ ਮੈਨੂੰ, ਉਰਾਂ ਕੰਮ ਏ।
ਹਾਂ ਹਾਂ, ਚੱਲ ਕੋਈ ਨੀ ਬਾਬਾ ਨਾ ਲਿਆਈ, ਡੈਡੀ ਤੇਰੇ ਨੂੰ ਕਿਸੇ ਦਿਨ ਘੱਲ ਦਾਂਗੇ, ਠੰਡੇ ਹੋਏ ਕਿਸੇ ਦਿਨ ਸ਼ਾਮੀ ਪਈ ਜਾਊਗਾ ਨਾ।
ਹਾਂ ਹੂੰ ਚਲੋ ਫਿਰ ਮੈਂ ਚੱਲਦਾ,
ਤੇ ਆ ਛੇਤੀ ਜਾਵੀਂ ਮੇਰਾ ਪੁੱਤ।
ਮੈਂ ਬਸ ਜਾਣ ਆਉਣੀ ਕਰਨਾ।
ਜਦੋਂ ਮੁੰਡਾ ਜਾਂਦਾ ਨਾ, ਮੈਨੂੰ ਪਤਾ ਨੀ ਕੀ ਹੁੰਦਾ, ਮੇਰਾ ਤੇ ਜੀਅ ਨੀ ਕਰਦਾ ਇਹਨੂੰ ਇਕੱਲੇ ਨੂੰ ਘੱਲਣ ਨੂੰ। ਜਾਂ ਜੀ ਕਰਦਾ ਨਾਲ ਜਾਵਾਂ ਤੇ ਜਾਂ ਇਹ ਘਰੇ ਰਹੇ ਤਾਂ ਆਪੇ ਪਿਓ ਚੱਲ ਜੇ।
ਚੱਲ ਯਾਰ, ਭਰਾ ਨੇ ਖੁਸ਼ ਹੋ ਜਾਣਾ ਪਾਸਪੋਰਟ ਵੇਖ ਕੇ ਹੈਂ। ਚੱਲ ਯਾਰ, ਕਿਤੇ ਮੁੰਡਾ ਬਾਹਰ ਜਾਊਗਾ, ਕਿਤੇ ਦਸਾਂ ਰੁਪਈਏ ਰੁਪਈਆਂ ਦੀ ਕਿਤੇ ਸਾਨੂੰ ਵੀ ਆਸ ਹੋ ਜਾਊਗੀ, ਬਾਹਰੋਂ ਆਉਂਦੇ ਆ ਹੈਂ। ਚੱਲ ਯਾਰ, ਨਾਲੇ ਕੋਠਾ ਮੱਠਾ ਹੋਰ ਸਹੀ ਕਰਾਂਗੇ, ਸੌ ਗੱਲਾਂ ਬਾਤਾਂ ਵਾ। ਇਹ ਆ ਵੀ ਚੱਲ ਧੀ ਪੁੱਤ ਕਾਰੋਬਾਰ ਤੇ ਹੋਣ ਨਾ ਤੇ ਫੇਰ ਹੀ ਵਧੀਆ ਲੱਗਦਾ ਵਾ।
ਹਾਏ ਹਾਏ, ਸਮਝ ਹੀ ਨਹੀਂ ਆਉਣ ਡਈ। ਪਾਸਪੋਰਟ ਤੇ ਮੈਂ ਦੇ ਆਈ ਆ, ਪਰ ਇਦਾਂ ਵਾ ਜਿੱਦਾਂ ਨਾ ਮੇਰਾ ਮਨ ਡਰਿਆ ਡਰਿਆ ਜਿਹਾ ਵਾ, ਪਤਾ ਨਹੀਂ ਦਾ ਕਿਉਂ ਹੋਣ ਡਿਆ ਵਾ। ਚੱਲ ਭਾਜੀ ਨੇ ਕਿਹੜਾ ਕੁਛ ਮਾੜਾ ਕਰਨਾ ਸਾਡੇ ਨਾਲ, ਪਰ ਫਿਰ ਵੀ ਮੈਨੂੰ ਤਾਂ ਖੁਸ਼ ਹੋਣਾ ਚਾਹੀਦਾ ਵਾ। ਪਤਾ ਨਹੀਂ ਕੀ ਗੱਲ ਵਾ, ਕਿਤੇ ਕੁਛ ਗਲਤ ਨਾ ਹੋ ਜੇ।
ਕੀ ਗੱਲ ਆ ਮੰਮੀ, ਇਦਾਂ ਕਿਉਂ ਬੈਠੇ ਜੇ?
ਪੁੱਤ ਕੀ ਦੱਸਾਂ ਤੈਨੂੰ ਮੈਂ, ਮੇਰਾ ਨਾ ਮਨ ਬੁਝਿਆ ਬੁਝਿਆ ਜਿਹਾ ਵਾ।
ਕਿਉਂ, ਕੀ ਗੱਲ ਹੋ ਗਈ ਆ?
ਸਮਝ ਨਹੀਂ ਆਉਂਦੀ ਪੁੱਤ। ਆ ਹੁਣੇ ਪਾਸਪੋਰਟ ਘਲਾਇਆ ਤੇਰੇ ਡੈਡੀ ਦੇ ਕੋਲੋਂ, ਲੈ ਗਏ ਆ।
ਅੱਛਾ, ਚੱਲ ਇਹ ਤੇ ਚੰਗੀ ਗੱਲ ਆ, ਫਿਰ ਤੁਸੀਂ ਕਿਉਂ ਇਦਾਂ ਬੈਠੇ ਜੇ?
ਹੈ ਤੇ ਪੁੱਤ ਚੰਗੀ ਗੱਲ ਵਾ, ਪਰ ਪਤਾ ਨਹੀਂ ਅਜੀਬ ਜੀ ਘਬਰਾਹਟ ਜੀ ਹੋਈ ਜਾਂਦੀ ਆ।
ਘਬਰਾਹਟ ਤਾਂ ਤੁਹਾਨੂੰ ਹੋਣੀ ਆ, ਮੁੰਡੇ ਮੇਰੇ ਨੇ ਹੁਣ ਬਾਹਰ ਚਲ ਜਾਣਾ ਵਾ।
ਲੈ ਦੱਸ, ਤੂੰ ਵੀ ਝੱਲੀ ਆ, ਇਹੋ ਜਿਹੀ ਨੀ ਗੱਲ ਕੋਈ। ਮੈਂ ਤੇ ਸੁੱਖਣਾ ਕਰ ਕਰਕੇ ਦਿਨ ਮੰਗਦੀ ਸੀ ਵੀ ਮੇਰੇ ਪੁੱਤ ਦੀ ਕਿਤੇ ਗੱਲ ਬਣੇ, ਚੱਲ ਮੇਰਾ ਪੁੱਤ ਵੀ ਦੁਨੀਆ ਨਾਲ ਰਲੇ। ਪਰ ਨਾ ਪਤਾ ਨਹੀਂ ਕੀ ਗੱਲ ਵਾ, ਕਿਉਂ ਏਦਾਂ ਹੋਣ ਡਿਆ ਵਾ ਸ਼ਰਨ, ਮੈਨੂੰ ਕੁਛ ਸਮਝ ਨਹੀਂ ਆਉਣ ਡਈ।
ਦੱਸ ਮੰਮੀ, ਇਦਾਂ ਕਿਉਂ ਕਰਨ ਡਏ ਜੇ ਤੁਸੀਂ? ਜਾਣ ਕੇ ਕਰਦੇ ਇਦਾਂ।
ਪਤਾ ਨਹੀਂ ਪੁੱਤ,
ਕੁਛ ਨਹੀਂ ਹੋਣਾ ਮੰਮੀ, ਹੁਣ ਚੰਗਾ ਹੀ ਹੋਣਾ ਵਾ। ਹੁਣ ਪਾਸਪੋਰਟ ਤੁਸੀਂ ਭੇਜਤਾ ਵਾ, ਹੋਰ ਮਹੀਨੇ ਨੂੰ ਉਹਨਾਂ ਦਾ ਵੀਜ਼ਾ ਆ ਜਾਣਾ ਵਾ। ਏਦਾਂ ਕਿਉਂ ਕਰਨ ਡਏ ਜੇ?
ਜੇ ਰੱਬ ਕਰੇ ਏਦਾਂ ਹੀ ਹੋਵੇ, ਵੀਜ਼ਾ ਆ ਜੇ ਮੇਰੇ ਪੁੱਤ ਦਾ ਤੇ ਮੇਰਾ ਪੁੱਤ ਵੀ ਦੁਨੀਆ ਨਾਲ ਰਲ ਜੇ। ਬੜੀ ਗਰੀਬੀ ਵੇਖੀ ਪੁੱਤ ਆਪਾਂ।
ਕੋਈ ਨਹੀਂ ਮੰਮੀ, ਸਭ ਕੁਝ ਠੀਕ ਹੋ ਜਾਣਾ, ਏਦਾਂ ਨਾ ਕਰੋ ਤੁਸੀਂ।
ਪਤਾ ਨਹੀਂ ਕੁਛ ਨਾ ਕੁਛ ਤੇ ਹੈਗਾ ਵਾ ਸ਼ਰਨ, ਕਿਉਂਕਿ ਮੇਰਾ ਮਨ ਕਦੀ ਦਾ ਉਦਾਸ ਨਹੀਂ ਹੁੰਦਾ ਹੁੰਦਾ।
ਨਹੀਂ ਮੰਮੀ, ਓਦਾਂ ਮੰਮੀ ਤੁਹਾਨੂੰ ਲੱਗਣ ਡਿਆ ਵੀ ਮੁੰਡੇ ਮੇਰੇ ਨੇ ਹੁਣ ਬਾਹਰ ਚਲ ਜਾਣਾ ਵਾ, ਦੂਰ ਚਲ ਜਾਣਾ ਮੇਰੇ ਤੋਂ, ਤਾਂ ਕਰਕੇ ਏਦਾਂ ਹੁੰਦਾ ਹੋਣਾ ਵਾ।
ਹੋ ਸਕਦਾ ਏਦਾਂ ਤਾਂ ਹੀ ਹੋਣ ਡਿਆ ਹੋਵੇ। ਚੱਲ ਪਰਮਾਤਮਾ ਕਰੇ ਸਭ ਕੁਛ ਠੀਕ ਹੋਵੇ। ਹੈਂ,
ਸਭ ਕੁਝ ਠੀਕ ਹੋਣਾ ਮੰਮੀ, ਤੁਸੀਂ ਏਦਾਂ ਨਾ ਕਰੋ, ਹੱਸੋ ਖੇਡੋ ਤੁਸੀਂ, ਕੀ ਐਵੇਂ ਰੋਈ ਜਾਂਦੇ ਜੇ?
ਚੱਲ ਕੋਈ ਨਹੀਂ ਪੁੱਤ, ਕਰਦੀ ਆਂ ਆਪਣਾ ਮਨ ਠੀਕ ਮੈਂ। ਹੈਂ, ਕੋਈ ਨਹੀਂ, ਗਿਆ ਵਾ ਤੇਰਾ ਡੈਡੀ ਹੁਣ ਤੇ ਮੈਂ ਚੰਗੀ ਤਰ੍ਹਾਂ ਸਮਝਾਤਾ ਸੀ।
ਹੂੰ
ਮੈਂ ਕਿਹਾ ਹੁਣ ਨਾ ਚੰਗੀ ਤਰ੍ਹਾਂ ਕਹਿ ਕੇ ਆਓ ਭਾਜੀ ਨੂੰ ਪਾਸਪੋਰਟ ਸਾਂਭ ਕੇ ਰੱਖਣਾ ਮੇਰੇ ਪੁੱਤ ਦਾ। ਹੈਂ,
ਤੇ ਦੱਸ ਮੰਮੀ, ਹੁਣ ਸਾਂਭ ਕੇ ਰੱਖਣਗੇ, ਅਗਲਿਆਂ ਨੇ ਮੰਗਾਇਆ ਵਾ ਤੇ।
ਡਰ ਜਿਹਾ ਲੱਗਦਾ ਨਾ ਪੁੱਤ, ਮਹਾਂ ਤੇ ਬਣਦਾ ਵਾ।
ਚੱਲ ਕੋਈ ਗੱਲ ਨਹੀਂ ਮੰਮੀ, ਨਹੀਂ ਹੁੰਦਾ ਕੁਛ ਵੀ, ਏਦਾਂ ਨਾ ਕਰੋ ਤੁਸੀਂ।
ਚੱਲ ਕੋਈ ਨਹੀਂ ਪੁੱਤ, ਜਾ ਮੇਰੀ ਧੀ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਮੈਂ ਲੈ ਕੇ ਆਉਣੀ ਆ, ਤੇ ਏਦਾਂ ਨਾ ਵਿਆਹ ਕਰੋ, ਐਵੇਂ ਟੈਨਸ਼ਨ ਲੈਂਦੇ ਰਹਿੰਦੇ ਜੇ।
ਨਹੀਂ ਨਹੀਂ, ਇੱਕ ਤੇ ਮੇਰੀ ਨੂੰਹ ਚੰਗੀ ਆ ਜਿਹੜੀ ਮੇਰਾ ਇੰਨਾ ਖਿਆਲ ਰੱਖਦੀ ਆ। ਹੈਂ, ਉਸੇ ਟਾਈਮ ਆਣ ਕੇ ਮੈਨੂੰ ਉਦਾਸ ਨਹੀਂ ਹੋਣ ਦਿੰਦੀ ਮਾਸਾ ਵੀ। ਪਰ ਪਤਾ ਨਹੀਂ ਕਿਉਂ ਅਜੀਬ ਜਿਹੀ ਘਬਰਾਹਟ ਜਿਹੀ ਹੋਣ ਡਈ ਆ, ਪਤਾ ਨਹੀਂ ਰੱਬ ਹੀ ਜਾਣੇ। ਓਦਾਂ ਵੀ ਨਾ ਜੀਵਨ ਤੂੰ ਕੁਝ ਜ਼ਿਆਦਾ ਹੀ ਸੋਚਦੀ ਆ, ਇੰਨਾ ਨਹੀਂ ਸੋਚਣਾ ਚਾਹੀਦਾ। ਚੰਗਾ ਚੰਗਾ ਸੋਚੀਏ ਤੇ ਚੰਗਾ ਚੰਗਾ ਹੁੰਦਾ ਵਾ। ਨਹੀਂ ਨਹੀਂ, ਹੁਣ ਨਹੀਂ ਮੈਂ ਕੋਈ ਗਲਤ ਸੋਚਣਾ, ਹੁਣ ਮੈਂ ਚੰਗਾ ਹੀ ਸੋਚਣਾ ਵਾ। ਚੱਲ ਉੱਠ, ਕੰਮ ਕਰ ਕਰ ਕੋਈ ਕਿਸੇ ਕੰਮ ਵਿੱਚ ਮਨ ਲੱਗੂਗਾ। ਵਿਹਲੇ ਬੰਦੇ ਦਾ ਤਾਂ ਓਦਾਂ ਸ਼ੈਤਾਨ ਦਾ ਘਰ ਹੁੰਦਾ ਵਾ।
ਇੱਕ ਤੇ ਇਹਨਾਂ ਹਨੇਰੀ ਨੇ ਬੜੀ ਜਾਨ ਤੰਗ ਕੀਤੀ ਆ। ਉਹ ਪਿੰਦਰ ਪੁੱਤ
ਮੈਨੂੰ ਤੇ ਮਨਜਿੰਦਰ ਹੀ ਜਾਪਦਾ ਵਾ, ਆਵਾਜ਼ ਤੇ ਆਉਂ ਜਿੱਦਾਂ ਉਹਦੀ ਹੁੰਦੀ ਆ। ਆ ਗਿਆ ਵਾ?
ਆ ਗਏ ਆ ਗਏ, ਆ ਲੋ ਆ ਲੋ ਆ ਲੋ ਫੜੋ।
ਆ ਜਾ, ਆ ਜਾ, ਮੈਂ ਤੈਨੂੰ ਡੀਕਣ ਡਿਆ ਵਾਂ। ਆ ਜਾ, ਆ ਜਾ, ਅੰਦਰ ਆ ਜਾ। ਬਾਹਰ ਤੇ ਮਿੱਟੀ ਘੱਟਾ ਬੜਾ ਉੱਡਣ ਡਿਆ ਹਨੇਰੀ ਨਾਲ।
ਭਾ ਵੱਡਿਆ ਤਿਆਰ ਹੋਇਆ ਕਿ ਚੱਲਿਆ ਸੀ?
ਉਹ ਜਾਣਾ ਕਿੱਥੇ ਭਰਾਵਾ, ਤੁਹਾਡੇ ਕੰਮਾਂ ਵਾਸਤੇ ਹੀ ਡਿਆ ਤਿਆਰੀ ਕਰਨ।
ਠੀਕ ਹੈ ਠੀਕ ਹੈ ਠੀਕ ਅੱਛਾ,
ਏਜੰਟ ਦੇ ਤਿੰਨ ਫੋਨ ਆ ਗਏ ਸਵੇਰ ਦੇ। ਉਹ ਕਹਿੰਦਾ ਲੈ ਕੇ ਤੇ ਆਹ ਕਾਗਜ਼ ਪੱਤਰ ਸਾਰੇ,
ਕੋਈ ਉਹਨੂੰ ਕਹਿ ਵੀ ਲਾਉਣੇ ਵਾਲਾ ਬੰਦਾ ਵਿੱਚ ਹੀ ਆ ਤੇ ਵਿੱਚ ਹੀ ਦਾ ਦਸਵੀਂ ਦਾ ਸਰਟੀਫਿਕੇਟ ਤੇ ਪਲੱਸ ਟੂ ਦਾ ਵਿੱਚ ਹੀ ਜੇ, ਤੇ ਸਾਂਭ ਕੇ ਰੱਖਿਓ ਹੈ ਰੀਜਨਲ ਜੇ ਸਭ ਕੁਛ।
ਪਾਸਪੋਰਟ ਵਿੱਚ ਹੀ ਆ। ਅੱਛਾ, ਮੈਂ ਕਿਹਾ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਕੋਈ ਚੱਕਰ ਨਹੀਂ, ਸਾਰਾ ਕੰਮ ਹੋ ਜਾਊਗਾ।
ਆਹੋ
ਮੇਰੀ ਸੌ ਕਣਕ ਵਢਾਉਣ ਵਾਲੀ ਆ, ਮੈਂ ਉਹ ਨਹੀਂ ਵਢਾਉਣ ਡਿਆ। ਮੈਂ ਕਿਹਾ ਚੱਲ ਉਹਨੂੰ ਫੜਾ ਹੀ ਆਵਾਂ ਸਾਰਾ ਕੁਝ,
ਓਏ ਆਹੋ, ਚਲੋ ਫਿਕਰ ਵੀ ਹੁੰਦਾ ਹੀ ਆ ਮੁੜ ਕੇ।
ਨਾਲੇ ਉਹਨੂੰ ਪੈਸਾ ਧੇਲਾ ਦੇਵਾਂ ਥੋੜਾ ਬਹੁਤਾ।
ਠੀਕ ਹੈ ਠੀਕ ਹੈ।
ਠੀਕ ਆ ਕਿ ਨਹੀਂ?
ਤੇ ਪਹਿਲੋਂ ਕਿੰਨੇ ਕੁ ਲੈਣੇ ਪੈਸੇ ਉਹਨੇ?
ਉਹ ਯਾਰ ਤੂੰ ਚਿੰਤਾ ਨਾ ਕਰ, ਸਾਰੇ ਕੰਮ ਆਪੇ ਹੋ ਜਾਣਗੇ।
ਠੀਕ ਹੈ ਠੀਕ।
ਪਹਿਲਾਂ ਲਏ ਜਾਂ ਮਗਰੋਂ ਲਏ, ਜ਼ਿੰਮੇਵਾਰ ਮੈਂ ਵਾਂ, ਤੈਨੂੰ ਕੀ।
ਓਏ ਆਹੋ, ਇਹ ਤੇ ਗੱਲ ਹੈਗੀ।
ਕੰਮ ਹੋਣਾ ਚਾਹੀਦਾ ਵਾ।
ਹਾਂਜੀ ਹਾਂਜੀ।
ਵੀਹਾਂ ਦਿਨਾਂ ਦੇ ਵਿੱਚ ਵਿੱਚ ਬੰਦਾ ਇਦਾਂ ਜਹਾਜ਼ ਤੇ ਚਾੜ ਦੇਣਾ।
ਸੰਨੀ ਦੀ ਮਾਂ ਵੀ ਕਹਿਣ ਡਈ, ਮੈਂ ਜੋ ਸਾਰੀ ਗੱਲ ਬਾਤ ਜਾ ਕੇ ਦੱਸੀ ਨਾ, ਤੇ ਕਹਿੰਦੀ ਵੀ ਜੇ ਇਹਦੇ ਭਾਜੀ ਹੁਣੀ ਵਿੱਚ ਆ ਫਿਰ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨ ਵਾਲੀ ਗੱਲ ਵਾ।
ਹਾਂ, ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ, ਹੋ ਜੂ ਕੰਮ।
ਆਹੋ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੇ ਮੈਂ ਉਹਨਾਂ ਬੜੇ ਕੰਮ ਕਰਾਏ ਇਸ ਤਰ੍ਹਾਂ ਦੇ।
ਆ ਬਾਹਰ ਨੇਰਖਾਨਾ ਮਿੱਟੀ ਘਟਾ ਬੜਾ ਉੱਡਣ ਡਿਆ ਈ ਓ।
ਹਾਂਜੀ ਹਾਂਜੀ।
ਹੈਂ,
ਉਹ ਚਲੋ ਟਾਈਮ ਹੁਣ ਨੀ- ਮਿੱਟੀ ਘੱਟੇ ਦਾ ਉੱਡਣ ਦਾ ਵੀ।
ਦਿਨ ਤੈਨੂੰ ਪਤਾ ਅੱਜ ਕੱਲ੍ਹ ਖਰਾਬ ਹੁੰਦੇ ਹੁੰਦੇ ਆ, ਉਧਰੋਂ ਜ਼ਿਮੀਂਦਾਰਾਂ ਦੀ ਫਸਲ ਆ ਜਾਂਦੀ ਆ, ਉਧਰੋਂ ਮੌਸਮ ਖਰਾਬ।
ਹਾਂਜੀ ਹਾਂਜੀ। ਓਏ ਆਹੋ ਇਹ ਤੇ ਹੈਗਾ ਵਾ। ਤੇ ਤੁਸੀਂ ਵਢਾਈ ਕਿ ਨਹੀਂ ਕਣਕ ਅਜੇ?
ਮੈਂ ਹੁਣ ਕੱਲ੍ਹ ਨੂੰ ਵਢਾਊਂਗਾ, ਅੱਜ ਹੁਣ ਆ ਦੇ ਕੇ ਆਵਾਂ ਉਹਨੂੰ ਜਾ ਕੇ ਸਾਰਾ ਸਮਾਨ, ਕਾਗਜ਼ ਪੱਤਰ।
ਜੇ ਤੇ ਜੇ ਤੇ ਟਰੈਕਟਰ ਟਰਾਲੀ ਵਿਹਲਾ ਵਾ ਤੇ ਤੁਸੀਂ ਉੱਥੇ ਲਾ ਜਾਓ ਤੇ ਮੈਂ ਵਢਾ ਕੇ ਦਾਣੇ ਵਿੱਚ ਪਵਾ ਦਿੰਦਾ ਵਾ। ਮਿੰਟ ਤੇ ਪੰਦਰਾਂ ਲੱਗਣੇ ਸਾਰੇ।
ਉਹ ਚੱਲ ਤੂੰ ਕਿੱਥੇ ਫਸਿਆ ਰਹੇਂਗਾ, ਕੋਈ ਗੱਲ ਨਹੀਂ, ਵੱਢ ਲਾਂਗੇ ਕੱਲ੍ਹ ਨੂੰ।
ਭਾ ਵੱਡਿਆ, ਤੁਸੀਂ ਇਸ ਤਰ੍ਹਾਂ ਕਰੋ, ਟਰੈਕਟਰ ਤੇ ਟਰਾਲੀ ਉੱਥੇ ਲਾ ਜਾਓ ਤੇ ਮੈਂ ਆਪੇ ਵਢਾ ਦੂੰਗਾ।
ਉਹ ਨਹੀਂ ਕੋਈ ਨਹੀਂ, ਉਹ ਤੇ ਉੱਦਾਂ ਪਿੰਦਰ ਨੂੰ ਮੈਂ ਕਿਹਾ ਵਾ, ਪਿੰਦਰ ਕਿਤੇ ਗਿਆ ਵਾ, ਉਹ ਆ ਜਾਂਦਾ ਵਾ ਤੇ ਕੋਈ ਗੱਲ ਨਹੀਂ, ਆਪੇ ਉਹਨੇ ਵਢਾ ਲੈਣੀ ਜੇ ਕੰਪੈਨ ਵਾਲਾ ਆ ਗਿਆ ਤੇ।
ਅੱਛਾ ਅੱਛਾ। ਚੱਲ ਕੋਈ ਗੱਲ ਨਹੀਂ, ਜੇ ਮਾੜਾ ਮੋਟਾ ਵਾਧਾ ਘਾਟਾ ਹੋ ਜਾਊਗਾ ਨਾ ਪਿੰਦਰ ਨੂੰ ਵੀ ਤੇ ਮੈਨੂੰ ਦੱਸ ਦਿਓ ਤੇ ਮੈਂ ਕਰਾ ਦੂੰ ਕੰਮ ਫਿਰ।
ਉਹਦੀ ਵੀ ਕੱਚੀ ਪੱਕੀ ਆ, ਕੋਈ ਨਹੀਂ ਫੋਨ ਕਰ ਦਾਂਗੇ।
ਓਏ ਆਹੋ, ਫਿਰ ਹੋਰ ਕੀ ਕਰਨਾ ਫਿਰ।
ਕਰਨਾ ਉੱਥੇ ਕੀ ਆ, ਉਹਨੇ ਟਰਾਲੀ ਲਾ ਲੈਣੀ ਆ ਲਾਗੇ ਤੇ ਉਹਨੇ ਕੰਬਾਈਨ ਵਾਲੇ ਨੇ ਵਿੱਚ ਪਾਈ ਜਾਣੇ ਦਾਣੇ।
ਉਹ ਵੇਖ ਭਾ ਵੱਡਿਆ, ਤੂੰ ਮੇਰੇ ਮਗਰ ਕਿੰਨਾ ਜਫਰ ਗੱਲ ਲੈਣ ਡਿਆ ਤੇ ਮੈਂ ਤੇਰੀ ਕਣਕ ਨਹੀਂ ਸਾਂਭ ਸਕਦਾ ਮਗਰ।
ਉਹ ਚੱਲ ਇਹ ਸਾਡਾ ਫਰਜ਼ ਬਣਦਾ, ਆਪਣਾ ਹੀ ਮੁੰਡਾ ਵਾ, ਠੀਕ ਆ ਕਿ ਨਹੀਂ?
ਹਾਂ ਚੰਗਾ ਭਾ, ਮੈਂ ਫਿਰ ਚੱਲਦਾ ਵਾਂ। ਹੈਂ।
ਉਹ ਨਹੀਂ ਨਹੀਂ, ਬਹਿ ਜਾ, ਚਾਹ ਪਾਣੀ ਪੀ ਕੇ ਜਾਵੀਂ।
ਉਹ ਨਹੀਂ ਨਹੀਂ, ਸੰਨੀ ਦੀ ਮਾਂ ਠੀਕ ਨਹੀਂ ਗੀ ਤੇ ਉਹਨੂੰ ਵੀ ਖੜਨਾ ਕਿ।
ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਚੱਲ ਪਾਣੀ ਪੀ ਲਾ, ਕੁੜੀ ਪਾਣੀ ਲੈ ਕੇ ਆਈ ਆ। ਨਾ ਵਾ ਚਾਹ ਬਣਾ ਤੂੰ ਘੁੱਟ ਕੁ,
ਹਾਂਜੀ। ਕੋਈ ਗੱਲ ਨਹੀਂ, ਬਣਾ ਦਿੰਦੀ ਹਾਂ।
ਉਹ ਮੇਰੀ ਗੱਲ ਸੁਣ ਪੁੱਤ, ਮੈਂ ਨਾ ਚਾਹ ਪੀ ਕੇ ਆਏ, ਤੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਠੀਕ ਆ?
ਚਲੋ ਠੀਕ।
ਆਹੋ।
ਜੇ ਹੈਗਾ ਟਾਈਮ ਤੇ ਚੱਲ ਮੇਰੇ ਨਾਲ।
ਉਹ ਨਹੀਂ ਨਹੀਂ, ਉਹ ਮੈਂ ਤੁਹਾਨੂੰ ਦੱਸਣ ਡਿਆ ਨਾ, ਉਹ ਠੀਕ ਨਹੀਂ ਗੀ ਤੇ ਮੈਂ ਦਵਾਈ ਦੂਈ ਲੈ ਉਹਨੂੰ।
ਅੱਛਾ ਚੱਲ ਫਿਰ ਤੂੰ ਉਧਰ ਨੂੰ ਚੱਲਿਆ ਤੇ ਮੈਂ ਵੀ ਆ ਮੁਕਾ ਕੇ ਆਵਾਂ, ਇਹਦਾ ਵੀ ਕੰਮ ਹੈ।
ਆਹੋ ਆ ਚਲੋ ਠੀਕ ਆ। ਚਲ ਮੈਂ ਵੀ ਦੱਸਾਂ ਵੀ ਘਰ ਕੰਮ ਨਿਬੇੜ ਆਇਆ ਪਾਸਪੋਰਟ ਦਾ। ਹੈ
ਆ ਚੱਲਿਆ ਬਸ ਮੈਂ, ਦੋ ਮਿੰਟ ਲੱਗਣੇ ਆ, ਲੱਗਾ ਨਿਕਲਣਾ।
ਠੀਕ ਹੈ ਜੀ।
ਪਿੰਦਰ ਦੀ ਮਾਂ ਨੂੰ ਕਹਿਣਾ ਵੀ ਜਿੱਥੇ ਚੈੱਕ ਬੁੱਕ ਰੱਖੀ ਹੈ ਨਾ ਮਨਜਿੰਦਰ ਵਾਲੀ, ਉੱਥੇ ਇਹਨੂੰ ਰੱਖ ਦੇ ਸਾਂਭ ਕੇ ਚੰਗੀ ਤਰ੍ਹਾਂ। ਜਾਣਾ ਆਪਾਂ ਕਿੱਥੇ ਆ, ਜਿੱਦਾਂ ਨੂੰ ਦੇ ਗਏ ਇਦਾਂ ਹੀ ਪਿਆ ਰਹਿਣਾ ਵਾ, ਠੀਕ ਹੈ ਕਿ ਨਹੀਂ? ਇਦਾਂ ਹੀ ਫੜਾ ਦਾਂਗੇ ਜਦੋਂ ਕਿਤੇ ਟਾਈਮ ਆਊਗਾ, ਠੀਕ ਹੈ ਨਾ?
ਵੇਖ ਲਓ, ਭਰਾ ਹੀ ਆ ਨਾ, ਉੱਤੋਂ ਕਣਕ ਵੱਢਣ ਵਾਲੀ ਆ ਤੇ ਕਿਤਨਾ ਤੁਰਿਆ ਫਿਰਦੇ ਆ ਮੇਰੇ ਕੰਮ ਮਗਰ। ਹੈਂ, ਘਰਦਿਆਂ ਨੂੰ ਪਤਾ ਨਹੀਂ ਕੀ ਗੱਲ ਤਾਂ ਮੈਂ ਨਾਂ ਲੈ ਲੈਣਾ, ਮੇਰੇ ਸਾਰਾ ਟੱਬਰ ਗਲੀ ਪੈ ਜਾਂਦੇ ਰਹਿ।
ਬੱਲੇ, ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਆਪਣਾ ਵਧੀਆ। ਹੋਰ ਕਿੱਧਰੋਂ ਆਇਆ ਵਾਂ?
ਵਧੀਆ। ਉਹ ਆਹ ਸ਼ਹਿਰ ਤੱਕ ਗਿਆ ਹਾਂ, ਮਾੜਾ ਜਿਹਾ ਕੰਮ ਹੀ, ਉਹ ਤਾਂ ਹੋਇਆ ਨਹੀਂ ਤੇ ਮੈਂ ਚੱਲ।
ਅੱਛਾ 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 ਅੱਛਾ।
ਹੋਰ ਸੁਣਾਓ?
ਵਾਹ ਵਧੀਆ, ਵੇਲਾ ਤੇਰੇ ਹੁੰਦੇ ਹੀ।
ਵਢਾ ਲਈ ਕਣਕ ਨਹੀਂ ਅਜੇ?
ਉਹ ਨਹੀਂ, ਅਜੇ ਦੋ ਚਾਰ ਦਿਨ ਕੱਚੀ ਆ।
ਠੀਕ ਆ।
ਆਹੋ।
ਆਇਓ ਕਿਸੇ ਕੰਮ?
ਉਹ ਇੱਧਰ ਡੈਡੀ ਤੇਰੇ ਨਾਲ ਕੰਮ ਹੀ ਇੱਕ, ਉਧਰ ਹੀ ਆਇਆ ਸੀ।
ਅੱਛਾ ਅੱਛਾ, ਮਿਲ ਪਏ ਕਿ ਨਹੀਂ?
ਆ ਮਿਲ ਪਿਆ ਤੇ ਮੈਂ ਤਾਂ ਹੁਣ ਚੱਲਿਆ ਸੀ ਘਰ ਨੂੰ, ਤੇ ਹੁਣ ਤੂੰ ਆ ਗਿਆ, ਤੇਰੇ ਲਾਗੇ ਦੋ ਮਿੰਟ ਖਲੋ ਗਿਆ।
ਠੀਕ ਆ, ਆ ਜਾਓ, ਬਹਿ ਜਾਓ, ਗੱਪਸ਼ਪ ਮਾਰਨੇ ਆ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਯਾਰ, ਗੱਪ ਹੀ ਗੱਪ। ਚੰਗਾ ਪੁੱਤ।
ਚਲੋ ਠੀਕ।
ਹਾਂ ਚੱਲ ਠੀਕ।
ਪੁੱਛਾਂ ਭਲਾ ਮਨਜਿੰਦਰ ਕਿੱਧਰ ਆਇਆ ਸੀ?
ਸਰਨਾ,
ਹਾਂਜੀ।
ਪਾਣੀ ਲਿਆਈ।
ਲਿਆਈ।
ਆ ਲਓ।
ਡੈਡੀ ਕਿੱਥੇ ਆ?
ਡੈਡੀ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਉਹ ਜਾਣਾ ਵਾ ਤਾਈ ਨੂੰ ਪਾਸਪੋਰਟ ਦੇਣ ਤੇ ਉੱਧਰ ਗਏ ਆ।
ਆਏ ਨਹੀਂ ਹਲੇ?
ਨਹੀਂ, ਅਜੇ ਤਾਂ ਨਹੀਂ ਗਏ ਆਏ।
ਲੈ, ਮੈਂ ਤਾਂ ਕਿਹਾ ਵੀ ਆ ਗਏ ਹੋਣੇ ਆ।
ਅਜੇ ਨਹੀਂ ਗਏ ਆਏ ਹੈਗੇ ਉਹ।
ਮੰਮੀ?
ਮੰਮੀ ਅੱਗੇ ਅੰਦਰ ਬੈਠੇ ਸੀਗੇ ਤੇ ਹੁਣ ਕੋਠੇ ਤੇ ਗਏ ਆ। ਉਹ ਵੀ ਟੈਨਸ਼ਨ ਲੈਣ ਡੇ ਸੀਗੇ।
ਕਾਹਦੀ?
ਉਹ ਹੀ ਕਹਿਣ ਡੇ ਵੀ ਹੁਣ ਪਾਸਪੋਰਟ ਤੇ ਘਲਾਤਾ ਵਾ ਤੇ ਹੁਣ ਬੜਾ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਾ। ਪਤਾ ਨੀ ਕੀ ਬਣਨਾ ਵਾ।
ਕਿਉਂ? ਤੇ ਪਾਸਪੋਰਟ ਤੇ ਦੇਣਾ ਹੀ ਪੈਣਾ ਸੀ।
ਆਹੋ, ਉਹ ਤੇ ਮੈਂ ਕਹਿਣ ਡਈ, ਮੈਂ ਕੋਈ ਗੱਲ ਨੀ, ਚੰਗਾ ਹੀ ਹੋਣਾ ਵਾ।
ਹੂੰ।
ਮੈਂ ਤੁਹਾਡੇ ਮੁੰਡੇ ਨੂੰ ਹੁਣ ਬਾਅਦ ਚ ਜਿਹੜਾ ਤਾਂ ਤੁਹਾਨੂੰ ਏਦਾਂ ਹੋਣ ਡਿਆ ਵਾ, ਕਹਿੰਦੇ ਹੁਣ ਪਤਾ ਨੀ ਕੀ ਗੱਲ ਆ।
ਉਹ ਮੰਮੀ ਵੈਸੇ ਟੈਨਸ਼ਨ ਲੈਂਦੀ, ਕੋਈ ਗੱਲ ਨਹੀਂ, ਪਾਸਪੋਰਟ ਤੇ ਦੇਣਾ ਹੀ ਪੈਣਾ, ਤੈਨੂੰ ਪਤਾ ਪਾਸਪੋਰਟ ਤੋਂ ਬਿਨਾਂ ਥੋੜੀ ਕੋਈ ਗੱਲ ਬਣਨੀ ਆ।
ਉਹ ਤੇ ਹੈ, ਮੈਂ ਤੇ ਮੰਮੀ ਨੂੰ ਸਮਝਾਇਆ ਸੀਗਾ।
ਚੱਲ ਕੋਈ ਗੱਲ ਨਹੀਂ, ਇਦਾਂ ਕਰਦਾ ਵਾਂ ਵੀ ਮੈਂ ਫਿਰ ਕਰਾਂ ਡੰਗਰਾਂ ਵੱਲ ਵੇਖਾਂ, ਮੈਂ ਤਾਂ ਕਿਹਾ ਵੀ ਡੈਡੀ ਨੇ ਕਰ ਲਿਆ ਨਾ ਵਾ।
ਨਹੀਂ ਨਹੀਂ, ਡੈਡੀ ਨੇ ਤੇ ਨਹੀਂ ਆਏ ਨਹੀਂ ਗਏ ਜੇ ਤੇ ਕਿੱਥੇ ਕਰਨਾ ਸੀਗਾ, ਤੇ ਤੁਸੀਂ ਵੇਖ ਲਓ, ਕਰ ਲਓ ਜਿਹੜਾ ਕੰਮ ਕਰਨ ਵਾਲਾ ਵਾ।
ਹਾਂ। ਆਹੋ। ਚੱਲ ਠੀਕ ਆ, ਮੈਂ ਕਰ ਲਾਂ ਯਾਰ।
ਫੇਰ ਲੱਗਾ ਵਿਚਾਰਾ ਧੁੱਪੇ ਹੀ। ਚੱਲ ਜਾਨੀ ਇਹਦੇ ਵੱਲ ਵੀ ਨਾ ਕਰ, ਕਿਤੇ ਆਰਾਮ ਵੀ ਘੜੀ ਕਰ ਲਿਆ ਕਰ। ਚੱਲ ਕਿਤੇ ਬਾਹਰ ਅੰਦਰ ਦੀ ਗੱਲ ਬਣ ਜੂ ਮੇਰੇ ਪੁੱਤ ਦੀ, ਇਹ ਕੰਮ ਤੋਂ ਤਾਂ ਛੁਟਕਾਰਾ ਹੋਊਗਾ।
ਆਹ।
ਸੰਨੀ, ਵੇ ਪੁੱਤ ਗੱਲ ਸੁਣ ਮੇਰੀ।
ਹਾਂਜੀ ਮੰਮੀ ਜੀ। ਹਾਂਜੀ।
ਛੱਡ ਕੰਮ ਇੱਥੇ ਹੀ, ਇੱਧਰ ਆ, ਮੇਰੀ ਗੱਲ ਸੁਣ, ਇੱਥੇ ਆ।
ਕੀ ਆ ਵਾ? ਕੀ ਆ?
ਵੇ ਵੇਖ ਕਿੱਦਾਂ ਧੁੱਪ ਚੜੀ ਆ, ਗੋਡੇ ਗੋਡੇ ਜੀਨ ਕੁਛ ਹੋਣ ਡਿਆ ਤੇ ਤੂੰ ਆਣ ਕੇ ਫੇਰ ਡੰਗਰਾਂ 'ਚ ਵੜਿਆ ਵਾਂ।
ਹਾਂ। ਉਹ ਮੈਂ ਤੇ ਗਿਆ ਹਾਂ ਘਰ ਤੇ ਮੈਂ ਕਿਹਾ ਵੀ ਡੈਡੀ ਨੇ ਕਰਤਾ ਨਵਾਂ, ਤੇ ਉਹ ਦੱਸਣ ਦੀ ਸਰਨ ਕਹਿਣ ਡਈ ਵੀ ਡੈਡੀ ਤੇ ਉਧਰ ਗਏ, ਤਾਏ ਵੱਲ ਲੈ ਹੀ ਨਹੀਂ ਗਏ।
ਆਹੋ ਉਹ ਤੇ ਚੱਲ ਉਹ ਵੀ ਕੰਮ ਤੇਰੇ ਹੀ ਗਏ ਆ, ਤੇ ਪਰ
ਆਹੋ, ਤੇ ਮੈਂ ਤਾਂ ਹੀ ਮੈਂ ਕਿਹਾ ਚੱਲ ਮੈਂ ਕਰ ਦਿੰਦਾ ਵਾ, ਕੀ ਕਰਨਾ ਵਾ।
ਤੂੰ ਕਫਾਏ ਲੱਗਾ ਵਾ ਦੁਪਹਿਰੇ, ਸ਼ਾਮਾਂ ਨੂੰ ਪਿਓ ਪੁੱਤ ਇਕੱਠੇ ਕਰ ਲਿਓ। ਆ ਜਾ ਹੁਣ ਆਰਾਮ ਕਰ ਲੈ ਘੜੀ।
ਉਹ ਕੋਈ ਗੱਲ ਨਹੀਂ, ਕਰ ਲੈਨੇ ਆ, ਡੈਡੀ ਨੇ ਫੇਰ ਤੈਨੂੰ ਪਤਾ ਥੱਕਿਆ ਆਉਣਾ ਵਾ।
ਉਹ ਕਿਤੇ ਨੀ ਥੱਕ ਚਲਿਆ ਡੈਡੀ ਤੇਰਾ, ਸ਼ਾਮਾਂ ਨੂੰ ਕਰਿਓ।
ਮੈਂ ਸੁੱਟ ਦਿੰਦਾ ਵਾ, ਕੋਈ ਨਹੀਂ, ਤੁਸੀਂ ਚਲੋ, ਮੈਂ ਆ ਗਿਆ ਬਸ।
ਨਹੀਂ ਨਹੀਂ, ਚੱਲ ਆ ਮੇਰੇ ਨਾਲ ਕਰ, ਚੱਲ।
ਓਏ ਕਰ ਲਾਂਦੇ ਮਾਤਾ ਕੰਮ।
ਹੱਦ ਹੋ ਗਈ ਤੇਰੇ ਵਾਲੀ, ਜਦੋਂ ਮੈਂ ਕਹਿਣ ਡਈ ਵੀ ਚੱਲ ਆ ਚਲੀਏ ਘਰ ਨੂੰ, ਚੱਲ ਆ।
ਲੈ ਘਰ ਪਤਾ ਨਹੀਂ ਕੀ ਕਰਾਉਣਾ ਤੂੰ।
ਆ ਸਾਰੀ ਦੁਪਹਿਰ ਡੰਗਰਾਂ ਦੇ ਪਿੱਛੇ ਬਸ ਖਲੋਤਾ ਰਹਿੰਦਾ ਆਣ ਕੇ।